Khanna 'ਚ ਆਪ ਲੀਡਰ ਦਾ ਗੋਲੀਆਂ ਮਾਰ ਕੇ ਕਤਲ, ਖੇਤਾਂ ਤੋਂ ਘਰ ਆ ਰਿਹਾ ਸੀ। ਇਕੋਲਾਹਾ- ਖੰਨਾ ਵਿੱਚ ਆਪ ਦੇ ਕਿਸਾਨ ਵਿੰਗ ਦੇ ਪ੍ਰਧਾਨ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਜਾਣਕਾਰੀ ਅਨੁਸਾਰ ਖੰਨਾ ਦੇ
ਕਿਆ ਪਤਾ ਜੀ?
ਵੀਰੇ, ਇੱਕ ਦੋ ਸਿਰ 'ਚ ਨੇ ਜ਼ਖਮ, ਇੱਕ ਢਿੱਡ 'ਚ ਹੈ ਜੀ।
ਜਿਸ ਤਰ੍ਹਾਂ ਪਹਿਲਾਂ ਵੀ ਕਹਿ ਕਹਿ ਰਿਹਾ ਕਿ ਸਰਪੰਚੀ 'ਚ ਵੀ ਇਹ ਪਹਿਲਾਂ ਇਲੈਕਸ਼ਨ ਲੜੇ ਸੀ, ਕੋਈ ਲੱਗਦਾ ਕੋਈ ਰੰਜਿਸ਼?
ਇਨਫੋਰਮੇਸ਼ਨ ਮਿਲੀ ਸੀਗੀ, ਬਾਕੀ ਅਸੀਂ ਵੈਰੀਫਾਈ ਕਰ ਰਹੇ ਹਾਂ। ਤੁਹਾਨੂੰ ਵੈਰੀਫਾਈ ਕਰਕੇ ਕ੍ਰਾਈਮ ਸਪੌਟ ਤੇ ਅਸੀਂ ਜਾ ਰਹੇ ਹਾਂ। ਅੱਧੇ ਘੰਟੇ ਤੱਕ ਤੁਹਾਨੂੰ ਸਾਰੀ ਫਿਗਰ ਇਨਫੋਰਮੇਸ਼ਨ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਖੰਨਾ ਤੋਂ ਤੇਜਿੰਦਰ ਸਿੰਘ ਆਰਟਿਸਟ ਅਤੇ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
Khanna 'ਚ ਆਪ ਲੀਡਰ ਦਾ ਗੋਲੀਆਂ ਮਾਰ ਕੇ ਕਤਲ, ਖੇਤਾਂ ਤੋਂ ਘਰ ਆ ਰਿਹਾ ਸੀ। ਇਕੋਲਾਹਾ- ਖੰਨਾ ਵਿੱਚ ਆਪ ਦੇ ਕਿਸਾਨ ਵਿੰਗ ਦੇ ਪ੍ਰਧਾਨ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਜਾਣਕਾਰੀ ਅਨੁਸਾਰ ਖੰਨਾ ਦੇ ਪਿੰਡ ਇਕੋਲਾਹਾ ਵਿੱਚ ਆਪ ਕਿਸਾਨ ਵਿੰਗ ਦੇ ਪ੍ਰਧਾਨ ਤਰਲੋਚਨ ਸਿੰਘ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਹੈ। ਗੋਲੀਆਂ ਉਸ ਵਕਤ ਮਾਰੀਆਂ ਜਦੋਂ ਉਹ ਖੰਨਾ ਤੋਂ ਘਰ ਆ ਰਿਹਾ ਸੀ। ਪੁਲਿਸ ਜਾਂਚ ਕਰ ਰਹੀ ਹੈ।
ਮਾਈਕ ਰੇਡੀਓ ਤੇ ਗੱਲਬਾਤ
ਮੇਰੇ ਡੈਡੀ ਸੀ ਵੀਰੇ। ਨਹੀਂ ਵੀਰੇ, ਕੁਛ ਨਹੀਂ ਪਤਾ ਲੱਗਿਆ।
ਇੱਕ ਹੋਇਆ ਕਿਵੇਂ, ਤੁਹਾਨੂੰ ਕਿਵੇਂ ਪਤਾ ਲੱਗਿਆ ਜੀ?
ਸਾਨੂੰ ਤਾਂ ਜੀ ਐਂ ਕਹਿੰਦੇ ਕਹਿੰਦੇ ਉਹਨਾਂ ਦਾ ਐਕਸੀਡੈਂਟ ਹੋ ਗਿਆ, ਉਹ ਗਿਰੇ ਪਏ ਨੇ। ਤੇ ਅਸੀਂ ਜਾ ਕੇ ਦੇਖਿਆ ਜੀ, ਅਸੀਂ ਲਿਆਂਦੇ ਉਰੇ ਤਾਂ ਪਹਿਲਾਂ ਹੀ ਖਤਮ ਸੀਗਾ ਜੀ। ਉਹਨਾਂ ਦੇ ਸਿਰ 'ਚ ਗੋਲੀ ਲੱਗ ਰਹੀ ਹੈ। ਬਾਕੀ ਪੋਸਟਮਾਰਟਮ 'ਚ ਦੇਖੋ ਜੀ ਕੀ ਪਤਾ ਲੱਗਦਾ ਜੀ।
ਕੋਈ ਲੱਗਦਾ ਕਿਸੇ ਬੰਦੇ ਨਾਲ ਸ਼ੱਕ ਕੋਈ ਹੋਵੇ ਜੀ?
ਨਹੀਂ ਵੀਰੇ।
ਤੇ ਕਿੱਥੇ ਦਾ ਵਾਕਿਆ, ਕਿੱਥੇ ਦਾ ਹੈ?
ਇਹ ਇਕਲਾਹੇ ਦਾ ਹੀ ਹੈ ਵੀਰੇ।
ਕਿੰਨੇ ਕੋਈ ਜ਼ਖਮ ਵਗੈਰਾ, ਕਿੰਨੇ ਗੋਲੀ ਲੱਗੇ, ਕੋਈ ਲੱਗਿਆ ਪਤਾ ਜੀ?
ਵੀਰੇ, ਇੱਕ ਦੋ ਸਿਰ 'ਚ ਨੇ ਜ਼ਖਮ, ਇੱਕ ਢਿੱਡ 'ਚ ਹੈ ਜੀ।
ਜਿਸ ਤਰ੍ਹਾਂ ਪਹਿਲਾਂ ਵੀ ਕਹਿ ਕਹਿ ਰਿਹਾ ਕਿ ਸਰਪੰਚੀ 'ਚ ਵੀ ਇਹ ਪਹਿਲਾਂ ਇਲੈਕਸ਼ਨ ਲੜੇ ਸੀ, ਕੋਈ ਲੱਗਦਾ ਕੋਈ ਰੰਜਿਸ਼ ਹੋ ਸਕਦੀ ਹੈ ਜੀ?
ਦੇਖੋ ਵੀਰੇ, ਹੁਣ ਕਿਸੇ ਦੇ ਮਨ ਦਾ ਕੁਝ ਨਹੀਂ ਕਹਿ ਸਕਦੇ ਜੀ, ਕਿਸੇ ਦੇ ਮਨ 'ਚ ਕੀ ਆ।
ਮੰਗ ਕੀ ਕਰਦੇ ਹੋ ਪੁਲਿਸ ਤੋਂ ਜੀ?
ਦੇਖੋ ਜੀ, ਹੁਣ ਮੰਗ ਤਾਂ ਵੀਰੇ ਇਹੀ ਹੈ ਕਿ ਮੇਰਾ ਬਾਪ ਦਾ ਮੁੰਡਾ ਹੈ ਨਹੀਂ ਵੀਰੇ। ਵੀਰੇ, ਕਦੇ ਕਿਸੇ ਦਾ ਮਾੜਾ ਤਾਂ ਕਦੇ ਸੋਚਿਆ ਹੀ ਨਹੀਂ ਸੀਗਾ ਕਦੇ ਵੀ ਕਿਸੇ ਦਾ। ਪਤਾ ਹੀ ਨਹੀਂ ਵੀਰੇ ਕਿਸੇ ਨੇ ਕੀ ਆਪਦੀ ਰੰਜਿਸ਼ ਕੱਢੀ ਹੈ ਕੀ।
ਠੀਕ।
ਹੁਣੇ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਬਾਕੀ ਅਸੀਂ ਵੈਰੀਫਾਈ ਕਰ ਰਹੇ ਹਾਂ, ਤੁਹਾਨੂੰ ਵੈਰੀਫਾਈ ਕਰਕੇ ਕ੍ਰਾਈਮ ਸਪੌਟ ਤੇ ਅਸੀਂ ਜਾ ਰਹੇ ਹਾਂ, ਅੱਧੇ ਘੰਟੇ ਤੱਕ ਤੁਹਾਨੂੰ ਸਾਰੀ ਫਿਗਰ ਇਨਫੋਰਮੇਸ਼ਨ ਦਿੰਦੇ ਹਾਂ ਡਿਟੇਲ।
ਸਰ, ਗਨ ਸ਼ਾਟ ਕਿਹਾ ਜਾ ਰਿਹਾ, ਕੋਈ ਹੈ ਲੱਗਾ ਕਲੂ ਹਲੇ ਜੀ ਕੋਈ?
ਅਸੀਂ ਦੇਖੋ ਅ, ਹੁਣੇ ਜਿਹੜੇ ਉਹਨਾਂ ਨੂੰ ਲੈ ਕੇ ਆਏ ਆ ਇੱਥੇ, ਉਹਨਾਂ ਦੀ ਫੈਮਿਲੀ, ਡਾਕਟਰ ਸਾਹਿਬ ਚੈੱਕ ਕਰ ਰਹੇ ਨੇ, ਚੈੱਕ ਕਰਕੇ ਤੁਹਾਨੂੰ ਪੰਦਰਾਂ ਵੀਹ ਮਿੰਟ 'ਚ ਦੱਸਦੇ ਹਾਂ।
ਠੀਕ, thank you.
ਜੀ, thank you.